ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡਾ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਜੀ ਆਪਾਂ ਫਿਰ ਕੋਟਕਪੂਰਾ ਮੰਡੀ ਦੇ ਵਿੱਚ ਪਹੁੰਚ ਗਏ ਹਾਂ। ਤਰੀਕ ਅੱਜ ਹੈਗੀ ਹੈ ਜੀ 7 ਅਕਤੂਬਰ 2025 ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਟਾਈਮ ਜਿਹੜਾ ਜੀ ਸਵੇਰ ਦੇ 7 ਵੱਜ ਚੁੱਕੇ ਆ। ਤੇ ਅੱਜ ਤਿੰਨ ਕੁ ਨਾਗ ਆਏ ਆ ਤੇ ਇੱਕ ਨਾਗ ਸ਼ਾਇਦ ਹੋਰ ਆ ਰਿਹਾ, ਚਾਰ ਨਾਗ ਹੋ ਗਏ ਜੀ। ਦੇਖ ਸਕਦੇ ਆ ਤੂੜੀ ਦੇ ਚਾਰ ਨਾਗ ਹੋ ਗਏ ਤੇ ਬੱਦਲ ਦੇਖੋ ਇਧਰਲੇ ਪਾਸੇ ਪੂਰਾ ਫੁੱਲ ਬਣਿਆ ਹੋਇਆ ਤੇ ਮੀਂਹ ਦੇ ਜਿਹੜੇ ਫੁੱਲ ਚਾਂਸ ਹੋ ਚੁੱਕੇ ਆ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਕੱਲ ਜਿਹੜੀ ਤੂੜੀ ਵਿਕੀ ਸੀ 6 ਤਰੀਕ ਨੂੰ, ਉਹ ਵਿਕੀ ਸੀ 350 ਤੋਂ ਲੈ ਕੇ 400 ਦੇ ਵਿੱਚ ਵਿੱਚ। ਤੇ ਇੱਕ ਟਰਾਲੀ ਹੋਰ ਆ ਗਈ ਲਓ ਜੀ, ਤੇ ਚਾਰ ਨਗ ਹੋ ਗਿਆ ਜੀ। ਤੇ ਟਾਈਮ ਜਿਹੜਾ ਜੀ 7 ਵਜੇ ਸਿਰਫ 1 ਮਿੰਟ ਬਾਕੀ ਆ। ਤੇ ਦੇਖਦੇ ਹਾਂ ਅੱਜ ਤੂੜੀ ਕੀ ਰੇਟ ਜਾਂਦੀ ਹੈ ਜੀ। ਲਓ ਜੀ, ਇੱਕ ਟਰਾਲੀ ਉਹ ਸਾਹਮਣੇ ਇੱਕ ਹੋਰ ਮੁੜ ਗਈ ਜੀ ਤੇ ਚਾਰ ਜਿਹੜੇ ਨਗ ਹੋ ਗਏ ਆ। ਤੇ ਕਰਦੇ ਹਾਂ ਬੋਲੀ ਸ਼ੁਰੂ, ਦੇਖਦੇ ਹਾਂ ਅੱਜ ਤੂੜੀ ਕੀ ਰੇਟ ਜਾਂਦੀ ਹੈ ਜੀ। 7 ਅਕਤੂਬਰ ਦਿਨ ਮੰਗਲਵਾਰ, ਜਗ੍ਹਾ ਕੋਟਕਪੂਰਾ ਮੰਡੀ ਤੇ ਟਾਈਮ ਜਿਹੜਾ ਸਵੇਰ ਦੇ 7 ਵੱਜ ਕੇ ਤੇ ਉਹ ਲਿਖੀ ਕੇਵਲ ਜਿਹੜਾ ਆ ਗਿਆ ਜੀ ਬੋਲੀ ਵਾਲਾ। ਤੇ ਬਸ ਬੋਲੀ ਆਪਾਂ ਸ਼ੁਰੂ ਕਰਦੇ ਹਾਂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਲਾਜ਼ਮੀ ਕਰਿਆ ਕਰੋ ਵੀਡੀਓ ਤੇ ਆਪਣੀ ਤੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਆ ਕਰੋ ਜੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਆਪਾਂ ਜੀ 12:30 ਵਜੇ ਇੱਕ ਆਪਾਂ ਬਾਸਮਤੀ ਦੇ ਬੋਲੀ ਦੀ ਤੇ ਇੱਕ ਜਿਹੜੀ ਝੋਨੇ ਦੀ ਬੋਲੀ ਹੁੰਦੀ ਇੱਥੇ, ਉਹਦੀ ਆਪਾਂ ਵੀਡੀਓ ਬਣਾ ਕੇ ਪਾਉਣੇ ਆ ਜੀ 12:30 1 ਵਜੇ। ਉਹ ਵੀ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਤੁਹਾਡੇ ਏਰੀਏ 'ਚ ਬਾਸਮਤੀ ਦਾ ਤੇ ਝੋਨੇ ਦਾ ਜਿਹੜਾ ਕੀ ਰੇਟ ਚੱਲਦਾ, 11 ਦਾ ਜਾਂ 15 18, 1509 ਹੋ ਗਈ, 1847 ਹੋ ਗਈ। ਤੇ ਬਾਕੀ ਆਹ ਹੁਣ ਆਪਾਂ ਬੋਲੀ ਕਰਦੇ ਹਾਂ ਸ਼ੁਰੂ, ਦੇਖਦੇ ਹਾਂ ਤੂੜੀ ਕਿੱਥੋਂ ਤੱਕ ਜਾਂਦੀ ਆ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ ਪਹਿਲੀ ਟਰਾਲੀ ਤੋਂ। ਤੇ ਪਹਿਲੀ ਟਰਾਲੀ ਅੰਦਰ ਦੀ ਤੂੜੀ ਆ ਤੇ ਬਾਈ ਆਹ ਵੀ ਤੂੜੀ ਦੇਖੋ ਬਹੁਤ ਵਧੀਆ ਸਿਰਾ ਕੁਆਲਿਟੀ ਆ, ਹੈਗੀ ਆ 7 ਕੁਇੰਟਲ। ਤੇ ਆਹ ਤਾਂ ਤੂੜੀ ਹੋ ਗਈ ਜੀ 11 12 ਕੁਇੰਟਲ। ਤੇ ਇਹ ਅੰਦਰ ਦੀ ਤੂੜੀ ਆ ਪਹਿਲੀ ਟਰਾਲੀ ਤੇ ਕਰਤੀ ਬੋਲੀ ਸ਼ੁਰੂ।
ਆਉਣਾ ਉਹਨੇ ਕਾਹਦਾ ਜਦੋਂ ਆਏ ਨਹੀਂ ਬਈ ਉਹ ਤੂੰ ਤਾਂ ਹੁਣ ਨਹੀਂ ਆਉਂਦਾ, ਆਉਂਦਾ ਫਿਰ ਤਾਂ ਆਉਂਦਾ ਫਿਰ ਯਾਰ।
ਕੱਲ ਕਹਿੰਦੇ ਕਣੀਆਂ ਡਿੱਗੀਆਂ ਨੇ, ਮੈਂ ਕਿਹਾ ਚੱਲ ਧੁੱਪ ਨਿਕਲੀ ਦੁਪਹਿਰੇ।
ਇੰਨੇ ਟਾਈਮ ਲੱਗਦੇ ਨੇ ਬੰਦੇ ਨੂੰ ਲੱਗਿਆ ਉੱਥੋਂ ਤਾਰ ਤਾਂ ਕਹਿੰਦਾ 200 ਦੇ ਦੂੰਗਾ ਲਗਾ। ਕਿਹਦੀ ਹੈ ਬਈ? ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਬਈ। 300 ਰੁਪਿਆ, 300, 300, 5, 305, 305। ਹਾਂ ਗੋਲਾ
ਬੋਲ ਆ ਵੀ 5 10 ਤੂੜੀ ਆ।
305। ਰਾਜੂ ਕਿਆ ਹੁਣੇ
ਆਖਿਆ ਉਹਨੇ।
10 10 15 20 30 35 40 45, 350, 55, 60, 65, 365 ਰੁਪਏ। ਬੋਲਣਾ ਬਾਈ ਕਿਨੇ?
365 ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ 365 ਰੁਪਏ ਲੱਗੀ ਹੈ ਜੀ। ਦੂਜੀ ਟਰਾਲੀ ਦੇਖਦੇ ਹਾਂ, ਚਾਰ ਨਗ ਆਏ ਟੋਟਲ ਜੀ।
ਅੰਦਰ ਦੀ ਤੂੜੀ ਖੋਲੋ ਜੀ। ਹੈ ਆ 300, 300, 5, 10, 15, 20, 350, 350 ਹੈ, 50, 60, 65, 70, 75, 80, 85, 90, 400 ਜੀ, 400 ਬੋਲਣਾ ਬਾਈ ਕਿਨੇ 400 ਰੁਪਏ।
ਲਓ ਜੀ, ਦੂਜੀ ਟਰਾਲੀ ਲੱਗੀ 400 ਰੁਪਿਆ, ਪਹਿਲੀ ਲੱਗੀ ਹੈ 360 ਰੁਪਏ ਤੇ ਦੂਜੀ ਲੱਗ ਗਈ 400 ਰੁਪਿਆ। ਤੇ ਨਗ ਰਹਿ ਗਏ ਜੀ ਸਾਰੇ ਦੋ ਆ, ਦੋ ਟਰਾਲੀਆਂ ਰਹਿ ਗਈਆਂ ਜੀ। ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ। ਤਕਰੀਬਨ ਰੇਟ ਬਾਈ ਉਹੀ ਹੈ ਜੀ, 350 ਤੋਂ ਲੈ ਕੇ 400 ਦੇ ਵਿੱਚ ਵਿੱਚ ਕੱਲ੍ਹ ਵਾਲਾ ਰੇਟ ਹੀ ਆ ਹਜੇ ਤੱਕ ਹੈਗਾ। ਹਜੇ ਤੱਕ ਕੋਈ ਇਸ ਤੋਂ ਵੱਧ ਟਰਾਲੀ ਨਹੀਂ ਗਈ ਆ। ਦੋ ਟਰਾਲੀਆਂ ਦੇ ਵਿੱਚ ਦੇਖ ਲੈਣੇ ਆ ਜੇ ਕੋਈ ਜਾਂਦੀ ਹੈ ਤਾਂ। ਤੇ ਗਾਹਕ ਵੀ ਬਾਈ ਅੱਜ ਥੋੜੇ ਆਏ ਆ ਕਿਉਂਕਿ ਮੌਸਮ ਜਿਹੜਾ ਖਰਾਬ ਸੀਗਾ। ਉੱਪਰ ਦੇਖੋ ਬੱਦਲ ਜਿਹੜੇ ਬਣੇ ਹੋਏ ਆ, ਮੌਸਮ ਖਰਾਬ ਕਰਕੇ ਥੋੜਾ ਜਿਹਾ ਲੋਕ ਡਰੇ ਹੋਏ ਆ। ਤੇ
ਪਾਣੀ ਬਾਪੂ ਨੂੰ ਪੁੱਛਦੇ ਆ ਦਾਦਾ ਨਹੀਂ ਆਪਾਂ ਅੰਦਰ ਦੀ ਤੂੜੀ ਆ ਹਨਾ, ਤੈਨੂੰ ਪਾਇਆ ਕਈ ਇਹਨਾਂ ਦਾ ਕੀ ਪਤਾ ਪਾ ਕੇ ਲਿਆਇਆ ਹੋਵੇ।
ਦਿਖਾ ਦੀ ਬਸ ਉਸ ਹਿਸਾਬ ਨਾਲ ਬੋਲੀ ਹੈ ਜੀ।
ਪਾਣੀ ਦਾ ਫਿਰ ਘਾਹ ਮੈਂ ਦੱਸਿਆ
ਬੋਲੀ ਉਸ ਹਿਸਾਬ ਨਾਲ।
ਬਾਪੂ ਆ ਬਾਲੀ ਨਾ ਨਿਕਲੇ ਜਿਹੜੀ ਆ ਸਾਈਡ ਤੋਂ ਉਹ ਸਾਈਡ ਤੋਂ ਆਹ ਹੀ ਰਹਿ ਪਿੱਛੇ ਆ ਭਰਾਵਾ, ਮੁੜ ਕੇ ਉੱਥੇ ਰੌਲਾ ਪਵੇ, ਕੀ ਫਾਇਦਾ ਬਾਈ ਯਾਰ।
ਅੱਛਾ।
ਬਾਅਦ ਚ ਬਾਈ ਨੂੰ ਫੋਨ ਕਰਨੇ ਆ। ਗਿਆ ਨਹੀਂ।
ਬਈ ਮਾੜੀ ਮੋਟੀ ਸਾਈਡ ਤੋਂ ਆ। ਬੋਲੋ ਬਾਈ। ਹੈ
ਉਹ ਬਾਈ ਨੂੰ ਪਤਾ ਹੀ ਆ ਆਪੇ।
350 ਯਾਰ, 350, 60, 65, 365 ਰੁਪਏ ਬੋਲਣਾ ਬਾਈ ਜਨੇ, 365 ਰੁਪਏ ਬਾਬਾ ਕਿੱਥੇ ਜਾਣੀ ਹੈ? ਪੰਜ ਨਹੀਂ ਜਾਊ ਜੀ।
ਲਓ ਜੀ, 365 ਇਹ ਵੀ ਹੋ ਗਈ। ਪਹਿਲੀ ਟਰਾਲੀ ਵੀ 365, ਦੂਜੀ 400 ਤੇ ਤੀਜੀ ਫੇਰ 365 ਰੁਪਏ ਲੱਗ ਗਈ ਜੀ। ਤੇ ਇੱਕ ਨਗ ਰਹਿ ਗਿਆ ਜੀ ਬਸ, ਉਹ ਦੇਖਦੇ ਆ ਕਿੱਥੋਂ ਕੁ ਤੱਕ ਜਾਂਦਾ ਜੀ। ਲਾਸਟ ਨਗ ਜੀ, ਕਿਉਂਕਿ ਚੌਥਾ ਨਗ ਸਿਰਫ ਰਹਿ ਗਿਆ ਜੀ। ਮੌਸਮ ਖਰਾਬ ਕਰਕੇ ਬਈ 3, 2, 4 ਜਾਂ 5 ਕੁ ਨਗ ਹੀ ਆਉਂਦੇ ਆ ਜਦੋਂ ਮੌਸਮ ਥੋੜਾ ਜਿਹਾ ਖੁੱਲੂਗਾ। ਇੱਕ ਜਿਹੜਾ ਝੋਨੇ ਦਾ ਸੀਜ਼ਨ ਚੱਲਦਾ ਕਰਕੇ ਥੋੜਾ ਤਾਂ ਕਰਕੇ ਜਿਹੜੀ ਦਿੱਕਤ ਆਉਂਦੀ ਆ।
ਇਹ ਆਪਣੀ ਬਹੁਤ ਚੱਲਦੇ ਆ ਯਾਰ।
ਲਓ ਜੀ, ਲਾਸਟ ਨਗ ਰਹਿ ਗਿਆ। ਇਹ ਤੂੜੀ ਬਾਈ 13-14 ਕੁਇੰਟਲ ਹੋਊਗੀ, ਵੱਡਾ ਨਗ ਆ।
ਆ ਚੱਲੂਗੀ ਭਾ ਦੇ ਰੱਖ ਜਾਊਗਾ।
ਜੈ ਜੀ ਚੱਲੂ, ਜੈ ਜੀ ਚੱਲੂ।
ਤੂੜੀ ਚੰਗੀ ਸਾਰਿਆਂ ਨਾਲੋਂ।
ਆਹ ਦੇਖੋ, ਸਿਰਾ ਤੂੜੀ ਹੈ ਜੀ ਵੀ, ਸਿਰਾ ਕੁਆਲਿਟੀ ਹੈ ਜੀ।
ਦੋ ਨੰਬਰ ਤਾਂ ਨਹੀਂ ਰੱਖਦਾ ਫਿਰ ਸਿਰਾ ਹੀ। ਬੋਲੋ ਜੀ,
ਕਰ ਦੋ ਆਪ ਹੀ ਸ਼ੁਰੂ। 365 ਦੇ ਦੋ।
ਦੇ ਦਈਏ 365 ਰੁਪਏ ਬਈ। ਉਹ ਚੰਗਾ ਭਰਾਵਾ ਲੈ, ਹੈ ਨੀ ਗਾ ਕੋਈ ਹੈ।
ਸਿੱਧਾ ਹੀ ਕਹਿਤਾ।
ਇਹ ਤਾਂ ਮਨਾਇਆ ਮਾਂ, ਤੂੰ ਐ ਕਰੀ ਜਾਂਦਾ। ਵੇਖ ਰੱਬ ਨੂੰ ਉੱਤੇ
ਉਹ ਫਿਰ ਹਾਂ ਨਾ ਕੋਈ ਨਹੀਂ ਆਪਾਂ ਉਹ ਥੋੜੀ ਨਾ ਤੂੜੀ ਜ਼ਿਆਦਾ 40 ਕਿੱਲੋ ਨਾ ਫਿਰ ਪਾਵਾਂਗੇ।
ਜਾਇਜ਼ ਭਾ ਲੱਗਾ ਲੈ ਜਾ। ਉਹੀ ਤਾਂ ਗੱਲ ਹੈ, ਕੋਈ ਵੇਖ ਬੋਲ।
ਸਾਨੂੰ ਪਾਉਂਦਾ ਇਹ ਤਾਂ ਮੈਂ ਲੈ ਜਾਂਦਾ।
ਲਓ ਜੀ, 365 ਰੁਪਏ ਲੱਗੀ ਸੀ ਬਾਈ ਟਰਾਲੀ ਤੇ। ਬਾਈ ਕਹਿੰਦਾ ਵੀ ਨਹੀਂ ਵੇਚਣੀ, ਰੇਟ ਜਿਹੜਾ ਥੋੜਾ ਲੱਗਿਆ। ਬਾਈ ਕਹਿੰਦਾ ਤੂੜੀ ਮੇਰੀ ਚੰਗੀ ਆ ਤੇ ਰੇਟ ਜਿਹੜਾ ਮੇਰਾ ਥੋੜਾ ਲੱਗਾ, ਜਿਹਦੇ ਕਰਕੇ ਥੋੜੀ ਦਿੱਕਤ ਆ ਰਹੀ ਆ।
ਤੂੜੀ ਬਹੁਤ ਸਾਫ ਹੈ।
ਲਓ ਜੀ, 70 ਤੇ ਆ ਗਿਆ ਬਾਈ। 5 ਰੁਪਏ ਕਹਿੰਦਾ ਬਾਈ, ਕਹਿੰਦਾ ਹੋਰ ਵਧਾ ਦੇ। ਤੇ ਆ ਇੰਨੇ ਕੁ ਨਗ ਆਏ ਸੀ ਬਾਈ, ਚਾਰ ਕੁ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ, ਵੀਡੀਓ ਤੇ ਆਪਣੀ ਤੇ ਲਾਜ਼ਮੀ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਮਿਲਦੇ ਹਾਂ ਜੀ 12 ਕੁ ਵਜੇ ਬਾਸਪਤੀ ਦੀ ਬੋਲੀ ਤੇ।